ਦੇਖੋ, ਗਲਤੀ ਇਨਸਾਨਾਂ ਤੋਂ ਹੁੰਦੀ ਹੈ, ਹਨਾ? ਤਾਂ ਇੱਕ ਸਾਲ ਪਹਿਲਾਂ ਅਣਜਾਣ ਪੁਣੇ 'ਚ ਗਲਤੀ ਹੋਈ, ਜਿਹਦੇ ਕਰਕੇ ਸਜ਼ਾ ਅੱਜ ਵੀ ਮਿਲ ਰਹੀ ਹੈ ਮੈਨੂੰ। ਤਾਂ ਕੋਈ ਨਹੀਂ ਕੁੜੀ ਇਹ ਚਾਹੁੰਦੀ ਕਿ ਕੋਈ ਮੇਰੇ ਰਿਲੇਟਿਡ ਗਲਤ ਬੋਲੇ, ਕਿਉਂਕਿ ਕੋਈ ਕਿਸੇ ਤੋਂ ਐਦਾਂ ਨਹੀਂ ਸੁਣਦਾ, ਹਨਾ? ਆਪਣੇ ਪਰਿਵਾਰ ਕਰਕੇ, ਆਪਣੇ ਢਿੱਡ ਕਰਕੇ, ਆਪਣਾ ਇੱਕ ਰੋਟੀ ਖਾਤਰ ਜੇਕਰ ਕੋਈ ਕਰ ਰਿਹਾ ਤਾਂ ਮੈਂ ਨਹੀਂ ਚਾਹੁੰਦੀ ਕਿ ਉੱਥੇ ਉਹਨੂੰ ਹੇਟ ਮਿਲੇ, ਉੱਥੇ ਸਿਰਫ ਉਹਨੂੰ ਪਿਆਰ ਮਿਲੇ, ਮੈਂ ਇਹ ਚਾਹੁੰਦੀ ਹਾਂ। ਤਾਂ ਪਲੀਜ਼, ਇਨਸਾਨਾਂ ਤੋਂ ਗਲਤੀ ਹੁੰਦੀ ਹੈ, ਉਹਨੂੰ ਮੌਕਾ ਦੇਣਾ ਚਾਹੀਦਾ ਹੈ। ਮੇਰੇ ਤੋਂ ਗਲਤੀ ਹੋਈ ਹੈ, ਪਰ ਕਿਸੇ ਦਾ ਕੁਛ ਨਹੀਂ ਗਿਆ, ਪਰ ਮੇਰੀ ਇੱਜ਼ਤ ਮੇਰੇ ਖਿਲਾਫ ਬੋਲਿਆ ਜਾ ਰਿਹਾ ਹੈ, ਜੋ ਕਿ ਮੈਨੂੰ ਅੱਜ ਵੀ ਦੁੱਖ ਲੱਗਦਾ ਹੈ। ਤਾਂ ਪਲੀਜ਼ ਕਿਸੇ ਦੀ ਵੀਡੀਓ ਦੇਖ ਕੇ ਐਦਾਂ ਜੱਜ ਨਾ ਕਰਿਆ ਕਰੋ ਕਿ ਬਹੁਤ ਐਕਟਿੰਗ, ਬਹੁਤ ਓਵਰ ਐਕਟਿੰਗ ਹੈ। ਮੇਰੇ ਵੱਡੇ ਭਰਾਵਾਂ ਨਾਲ ਗੱਲ ਹੋਈ, ਉਹਨਾਂ ਨੇ ਇਹ ਨਹੀਂ ਕਿਹਾ ਤੂੰ ਵੀਡੀਓ ਪਾਉਣੀਆਂ ਬੰਦ ਕਰ। ਵੱਧ ਤੋਂ ਵੱਧ ਉਹਨਾਂ ਨੇ ਇਹ ਕਿਹਾ ਕਿ ਤੂੰ ਆਪਣੇ ਆਪ 'ਚ ਚੇਂਜਸ ਲੈ ਕੇ ਆ। ਵਿਆਹ ਦੇ ਰਿਲੇਟਡ ਮੈਂ ਨਹੀਂ ਸੋਚ ਸਕਦੀ, ਨਾ ਮੈਂ ਕਦੇ ਇਸ ਰਿਲੇਟਡ ਗੱਲ ਕਰਾਂਗੀ, ਕਿਉਂਕਿ ਮੈਂ ਖੁਦ ਇਹ ਇਹਦੇ ਰਿਲੇਟਡ ਗੱਲ ਨਹੀਂ ਕਰੂੰਗੀ।